ਤਾਂ 1 ਜੂਨ ਨੂੰ Punjab ਦੇ ਵਿੱਚ ਵੋਟਾਂ ਨੇ ਔਰ ਗਰਮੀ ਵੀ ਜ਼ਿਆਦਾ ਵੱਧਦੀ ਜਾ ਰਹੀ ਹੈ, ਤਾਂ ਅਜਿਹੇ ਦੇ ਵਿੱਚ ਲੋਕਾਂ ਨੂੰ ਹੁੰਦਾ ਹੈ ਕਿਤੇ ਨਾ ਕਿਤੇ ਇੰਟਰਸਟ ਘੱਟ ਜਾਂਦਾ ਲੋਕਾਂ ਦਾ ਕਿ ਇੰਨੀ ਗਰਮੀ ਦੇ ਵਿੱਚ ਵੋਟਾਂ ਕੌਣ ਪਾ ਕੇ ਆਵੇ ਜਾ ਕੇ ਔਰ ਕਿੰਨੀ ਕੁ ਉੱਥੇ ਭੀੜ ਹੋਣੀ ਹੈ, ਕਿਤੇ ਲਾਈਨ ਦੇ ਵਿੱਚ ਨਾ ਲੱਗਣਾ ਪੈ ਜੇ। ਪਰ ਹੁਣ ਇੱਕ ਨਵਾਂ ਸਿਸਟਮ ਆਇਆ ਦੋਸਤੋ। ਹੁਣ ਤੁਹਾਨੂੰ 1 ਜੂਨ ਤੋਂ ਪਹਿਲਾਂ ਹੀ, ਮਤਲਬ ਜੋ ਤੁਸੀਂ ਵੋਟ ਪਾਉਣ ਜਾਣੀ ਹੈ, ਤੁਹਾਨੂੰ ਉਦੋਂ ਪਹਿਲਾਂ ਹੀ ਪਤਾ ਲੱਗ ਜਾਊਗਾ ਕਿ ਤੁਹਾਡੇ ਪੋਲਿੰਗ ਬੂਥ ਤੇ ਜੋ ਵੋਟਾਂ ਪਾਉਣ ਦੇ ਲਈ ਲੋਕ ਖੜੇ ਨੇ, ਉਹ ਕਿੱਡੀ ਕੁ ਲੰਬੀ ਜਿਹੜੀ ਲਾਈਨ ਲੱਗੀ ਹੋਈ ਹੈਗੀ। ਤਾਂ ਇੱਕ ਸਿਸਟਮ ਜਿਹੜਾ ਸ਼ੁਰੂ ਕੀਤਾ ਗਿਆ ਹੈਗਾ, ਇਹਦਾ ਨਾਮ ਹੈਗਾ ਜੀ ਵੋਟਰ ਕਿਊ ਇਨਫੋਰਮੇਸ਼ਨ। ਤਾਂ ਇਹਦੇ ਰਾਹੀਂ ਜਿਹੜਾ ਤੁਸੀਂ ਆਪਣਾ ਇੱਕ ਨੰਬਰ ਜਿਹੜਾ ਉਹਨਾਂ ਨੇ ਜਾਰੀ ਕੀਤਾ ਹੈਗਾ, ਤਾਂ ਉਹਦੇ ਰਾਹੀਂ ਤੁਸੀਂ ਉੱਥੇ ਉਹਨੂੰ ਵੋਟ ਕਰਕੇ ਮੈਸੇਜ ਕਰਨਾ, ਤਾਂ ਉਹਦੇ ਵਿੱਚ ਦੋ ਤਿੰਨ ਆਪਸ਼ਨਸ ਆਉਣਗੀਆਂ ਜਿੱਥੇ ਕਲਿੱਕ ਤੁਸੀਂ ਕਰਨਾ, ਤੁਹਾਡੇ ਏਰੀਏ ਦੇ ਹਿਸਾਬ ਦੇ ਨਾਲ ਤੁਸੀਂ ਪੋਲਿੰਗ ਬੂਥ ਦੇਖਣਾ ਤੇ ਉਹਦੀ ਸਾਰੀ ਜਾਣਕਾਰੀ ਤੁਹਾਡੇ ਕੋਲ ਨਿਕਲ ਕੇ ਸਾਹਮਣੇ ਆ ਜਾਊਗੀ। ਜੇ ਇੰਟਰਸਟਿੰਗ ਹੈ ਤਾਂ ਪੂਰੀ ਖਬਰ ਜ਼ਰੂਰ ਸੁਣਾਉਂਦੇ ਆ। ਤਾਂ Punjab ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਦੇ ਵੱਲੋਂ ਇਹ ਸ਼ਨੀਵਾਰ ਨੂੰ ਵੋਟਰਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੋਟਰ ਕਿਊ ਇਨਫੋਰਮੇਸ਼ਨ ਸਿਸਟਮ ਸ਼ੁਰੂ ਕੀਤਾ ਗਿਆ ਹੈ। ਇਹ ਸਿਸਟਮ NIC Punjab ਅਤੇ ਮੈਟਾ ਦੇ ਨਾਲ ਮਿਲ ਕੇ ਤਿਆਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਬਨ ਸਿੰਘ ਨੇ ਦੱਸਿਆ ਕਿ ਵੋਟਰ ਕਿਊ ਇਨਫੋਰਮੇਸ਼ਨ ਸਿਸਟਮ ਨੂੰ ਵਰਤਣ ਦੇ ਲਈ ਵੋਟਰਾਂ ਨੂੰ ਇੱਕ WhatsApp number, ਇਹ WhatsApp number ਵੀ ਨੋਟ ਕਰ ਲਓ ਤੁਸੀਂ, 7447447217 ਉੱਤੇ ਵੋਟ ਟਾਈਪ ਕਰਨ ਤੇ ਇਹ ਜਿਹੜਾ ਮੈਸੇਜ ਭੇਜਣਾ ਹੋਊਗਾ, ਇਹ ਨੰਬਰ ਤੇ ਤੁਸੀਂ ਮੈਸੇਜ ਕਰਨਾ ਔਰ ਇਸ ਤੋਂ ਬਾਅਦ ਇੱਕ ਲਿੰਕ ਤੁਹਾਨੂੰ ਪ੍ਰਾਪਤ ਹੋਊਗਾ, ਜਿਸ ਤੇ ਕਲਿੱਕ ਕਰਨ ਮਗਰੋਂ ਦੋ ਆਪਸ਼ਨਸ ਆਉਣਗੀਆਂ, ਲੋਕੇਸ਼ਨ ਤੇ ਵਾਈਜ਼। ਬੂਥ ਵਾਈਜ਼ ਸਕਰੀਨ ਉੱਤੇ ਆਉਣਗੇ ਔਰ ਉਹਦੇ ਵਿੱਚ ਦੱਸਿਆ ਗਿਆ ਕਿ ਲੋਕੇਸ਼ਨ ਵਾਈਜ਼ ਆਪਸ਼ਨ ਨੂੰ ਚੁਣਨ ਮਗਰੋਂ ਵੋਟਰ ਨੂੰ ਆਪਣੀ ਲੋਕੇਸ਼ਨ ਸ਼ੇਅਰ ਕਰਨੀ ਹੋਏਗੀ, ਜਿਸ ਤੋਂ ਬਾਅਦ ਮੋਬਾਈਲ ਦੀ ਸਕਰੀਨ ਤੇ ਵੋਟਰ ਦੇ ਘਰ ਨੇੜਲੇ ਪੋਲਿੰਗ ਬੂਥਾਂ ਦੀ ਸੂਚੀ ਆ ਜਾਏਗੀ ਔਰ ਉਸ ਤੋਂ ਬਾਅਦ ਵੋਟਰ ਨੂੰ ਬੂਥ ਨੰਬਰ ਲਿਖ ਕੇ ਭੇਜਣਾ ਹੋਊਗਾ ਤੇ ਤੁਰੰਤ ਮੋਬਾਈਲ ਦੀ ਸਕਰੀਨ ਉੱਤੇ ਇਹ ਜਾਣਕਾਰੀ ਆ ਜਾਏਗੀ ਕਿ ਉਸ ਬੂਥ ਉੱਪਰ ਵੋਟ ਪਾਉਣ ਦੇ ਲਈ ਕਿੰਨੇ ਵੋਟਰ ਕਤਾਰ ਦੇ ਵਿੱਚ ਖੜੇ ਨੇ। ਉਹਨਾਂ ਦੱਸਿਆ ਕਿ ਜੇਕਰ ਵੋਟਰ ਦੂਜਾ ਆਪਸ਼ਨ ਬੂਥ ਵਾਈਜ਼ ਚੁਣਦਾ ਹੈ ਤਾਂ ਉਸ ਨੂੰ Punjab ਸੂਬਾ ਚੁਣਨ ਤੋਂ ਬਾਅਦ ਆਪਣੇ ਜ਼ਿਲ੍ਹੇ ਨੂੰ ਚੁਣਨਾ ਹੋਊਗਾ, ਜਿਸ ਜ਼ਿਲ੍ਹੇ ਦੇ ਸਾਰੇ ਵਿਧਾਨ ਸਭਾ ਹਲਕੇ ਸਕਰੀਨ ਦੇ ਉੱਪਰ ਆ ਜਾਣਗੇ। ਤਾਂ ਆਪਣਾ ਵਿਧਾਨ ਸਭਾ ਹਲਕਾ ਚੁਣਨ ਤੋਂ ਬਾਅਦ ਸੰਬੰਧਿਤ ਬੂਥ ਨੰਬਰ ਭਰਨਾ ਹੋਊਗਾ, ਜਿਸ ਨਾਲ ਵੋਟਰ ਆਪਣੇ ਬੂਥ ਉੱਪਰ ਵੋਟ ਦੇਣ ਲਈ ਖੜੇ ਵੋਟਰਾਂ ਦੀ ਗਿਣਤੀ ਜਾਣ ਸਕੇਗਾ। ਤਾਂ ਮੁੱਖ ਚੋਣ ਅਧਿਕਾਰੀ ਨੇ ਦੱਸਿਆ ਕਿ ਜਿੱਥੇ ਇੱਕ ਪਾਸੇ ਜਿਹੜਾ 1 ਜੂਨ ਨੂੰ VOTING ਵਾਲੇ ਦਿਨ ਵੋਟਰਾਂ ਦੀ ਗਿਣਤੀ ਹੈ ਜਿਹੜੀ, ਉਹਨਾਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਪ੍ਰਬੰਧ ਮੁਕੰਮਲ ਕੀਤੇ ਗਏ ਨੇ ਜੋ ਵੋਟਰਸ ਨੇ, ਤਾਂ ਉੱਥੇ ਹੀ VOTING ਕਿਊ ਸਿਸਟਮ ਜ਼ਰੀਏ ਵੋਟਰ ਆਪਣੇ ਹਿਸਾਬ ਦੇ ਨਾਲ ਉਸ ਸਮੇਂ ਪੋਲਿੰਗ ਬੂਥ ਤੇ ਜਾ ਕੇ ਵੋਟ ਪਾ ਸਕਣਗੇ, ਕਿਉਂਕਿ ਉਸ ਟਾਈਮ ਜਿਹੜੀ ਜ਼ਿਆਦਾ ਭੀੜ ਨਹੀਂ ਹੋਊਗੀ ਔਰ ਗਰਮੀ ਤੋਂ ਵੀ ਬਚਣਗੇ ਤੇ ਸਮੇਂ ਦੀ ਬਚਤ ਵੀ ਹੋਊਗੀ। ਤਾਂ ਇਹ ਜਿਹੜਾ ਇੱਕ ਨਵਾਂ ਸਿਸਟਮ ਜਿਹੜਾ ਲਾਂਚ ਕੀਤਾ ਗਿਆ, ਜਿਵੇਂ ਪਹਿਲਾਂ ਕਹੀਏ ਤਾਂ ਜਿਹੜੇ ਐਫੀਡੇਵਿਟ, ਜਿਹੜੇ ਵੀ ਨਾਮਜ਼ਦਗੀਆਂ ਭਰੀਆਂ ਸੀ ਜਿਨ੍ਹਾਂ ਉਮੀਦਵਾਰਾਂ ਨੇ, ਤਾਂ ਉਹਨਾਂ ਦੇ ਲਈ ਵੀ ਇੱਕ ਐਪ ਆ ਗਿਆ ਸੀਗਾ। ਤਾਂ ਹੁਣ ਇਸ ਤੋਂ ਬਾਅਦ ਕੀ KYC app ਸੀਗਾ ਉਹ, ਤਾਂ ਹੁਣ ਜਿਹੜਾ ਇਹ ਨਵਾਂ ਇੱਕ ਸਿਸਟਮ ਸ਼ੁਰੂ ਕੀਤਾ ਜਿਹਦੇ ਰਾਹੀਂ ਤੁਸੀਂ, ਇਹ ਕੋਈ ਐਪ ਨਹੀਂ ਹੋਊਗਾ, ਇਹ ਸਿਰਫ ਤੁਸੀਂ ਜਿਹੜਾ ਨੰਬਰ ਤੁਹਾਨੂੰ ਬੋਲ ਕੇ ਦੱਸਿਆ, ਤੁਸੀਂ ਉਹ ਤੇ ਮੈਸੇਜ ਕਰਨਾ ਹੈ, ਕਲਿੱਕ ਕਰਨਾ ਹੈ, ਵੋਟ ਭਰਨਾ, ਉਸ ਤੋਂ ਬਾਅਦ ਤੁਹਾਨੂੰ ਤੁਹਾਡੀ ਸਾਰੀ ਜਾਣਕਾਰੀ ਮਿਲ ਜੂਗੀ ਔਰ ਤੁਹਾਡੇ ਲਈ ਵੋਟ ਪਾਉਣਾ ਬੇਹੱਦ ਹੀ ਸੌਖਾ ਹੋ ਜਾਊਗਾ।